Guys, welcome to my new vlog. ਹੋਰ ਕਿਵੇਂ ਸਾਰੇ, ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ 5:30। ਇਸ ਵਕਤ ਖੜੇ ਆਪਾਂ ਬਰਨਾਲਾ ਮੰਡੀ ਦੇ ਵਿੱਚ ਤੇ ਤਰੀਕ ਹੈਗੀ ਅੱਜ 22, ਦਿਨ ਹੈਗਾ ਅੱਜ ਸ਼ਨੀਵਾਰ। ਚਲੋ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ, ਅੱਜ ਦਾ ਜੀ ਹੋਲਸੇਲ ਦਾ ਰੇਟ ਜੀ। ਤੇ ਆਪਾਂ ਇੱਕ ਹੋਰ ਵੀ ਦੱਸ ਦਿੰਦੇ, ਮੈਸੇਜ ਲਾ ਦਿੰਦੇ ਵੀ ਐਤਵਾਰ ਨੂੰ ਮੰਡੀ, ਬਰਨਾਲਾ ਮੰਡੀ ਬੰਦ ਹੁੰਦੀ ਹੈ ਜੀ ਤੇ ਆੜ੍ਹਤੀਆ ਕੋਈ ਨਹੀਂ ਹੁੰਦਾ। ਚਲੋ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ, ਅੱਜ ਦਾ ਜੀ ਹੋਲਸੇਲ ਦਾ ਰੇਟ ਜੀ। ਹਾਂਜੀ ਦੋਸਤੋ, ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ।
ਆ ਗਿਆ, ਆ ਗਿਆ, ਆ ਗਿਆ।
ਹਾਂਜੀ ਦੋਸਤੋ, ਗਾਜਰਾਂ ਦਾ ਰੇਟ ਹੈਗਾ ਜੀ, ਜਿਹੜਾ ਚੂਰਾ ਹੁੰਦਾ ਜੀ, ਉਹਦਾ ਰੇਟ ਹੈਗਾ ਜੀ 15 ਰੁਪਏ ਕਿਲੋ ਦਾ ਭਾਅ ਜੀ ਚੂਰੇ ਦਾ ਜੀ। ਤੇ ਵਧੀਆ ਗਾਜਰ ਦਾ ਵੀ ਰੇਟ ਦੱਸ ਦਿੰਦੇ ਤੇ ਵਧੀਆ ਦਾ ਕੀ ਭਾਅ ਜੀ। ਹਾਂਜੀ ਦੋਸਤੋ, ਜਿਹੜੀਆਂ ਵਧੀਆ ਗਾਜਰਾਂ ਨੇ, ਰੰਗਦਾਰ ਵਧੀਆ ਗਾਜਰਾਂ ਨੇ ਜੀ, ਉਹਦਾ ਰੇਟ ਹੈਗਾ ਜੀ 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ ਗਾਜਰਾਂ ਦਾ। ਹਾਂਜੀ ਦੋਸਤੋ, ਟਮਾਟਰ ਦਾ ਰੇਟ ਤੇਜ਼ ਹੋ ਗਿਆ ਜੀ, ਦਿਨੋਂ ਦਿਨ ਵੱਧਦਾ ਜਾ ਰਿਹਾ ਟਮਾਟਰ ਦਾ ਰੇਟ ਜੀ। ਟਮਾਟਰ ਦਾ ਰੇਟ ਹੈਗਾ ਜੀ 50 ਤੋਂ ਲੈ ਕੇ 55 ਰੁਪਏ ਤੱਕ ਦਾ ਭਾਅ ਜੀ ਟਮਾਟਰ ਦਾ ਜੀ। ਹਾਂਜੀ ਦੋਸਤੋ, ਧਨੀਏ ਦਾ ਰੇਟ ਹੈਗਾ ਜੀ 40 ਰੁਪਏ ਕਿਲੋ ਦਾ ਭਾਅ ਜੀ ਧਨੀਏ ਦਾ। ਪੰਸੇਰੀ ਦੀ ਗੱਲ ਕਰੀਏ ਤਾਂ ਪੰਸੇਰੀ ਦਾ ਰੇਟ ਹੈਗਾ ਜੀ 200 ਰੁਪਏ ਪੰਸੇਰੀ ਦਾ ਭਾਅ ਜੀ ਧਨੀਏ ਦਾ ਜੀ, ਹਰੇ ਦਾ। ਹਾਂਜੀ ਦੋਸਤੋ, ਚੁਕੰਦਰ ਦਾ ਰੇਟ ਹੈਗਾ ਜੀ, ਗੰਢ ਜੀ ਲੈਣੀ ਪੈਂਦੀ ਹੈ ਸਾਰੀ ਇਹ ਜੇ ਕਿਸੇ ਨੇ ਵੀ ਲੈਣੀ ਆ, ਤੇ ਰੇਟ ਹੈਗਾ ਜੀ ਇਹਦਾ 25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਚੁਕੰਦਰ ਦਾ ਜੀ। ਹਾਂਜੀ ਦੋਸਤੋ, ਹਾਲੋ ਦਾ ਰੇਟ ਹੈਗਾ ਜੀ, ਦਰਜਨ ਦਾ ਰੇਟ ਹੈਗਾ ਜੀ 100 ਤੋਂ ਲੈ ਕੇ 120 ਰੁਪਏ ਤੱਕ ਦਾ ਭਾਅ ਜੀ ਹਾਲੋ ਦਾ ਜੀ। ਹਾਂਜੀ ਦੋਸਤੋ, ਸਰੋਂ ਦਾ ਰੇਟ ਘਟ ਚੁੱਕਿਆ ਜੀ। ਸਰੋਂ ਦਾ ਰੇਟ ਰਹਿ ਗਿਆ ਜੀ 100 ਤੋਂ ਲੈ ਕੇ 120 ਰੁਪਏ ਤੱਕ ਦਾ ਭਾਅ ਜੀ ਸਰੋਂ ਦੇ ਸਾਗ ਦਾ ਜੀ। ਹਾਂਜੀ ਦੋਸਤੋ, ਬਾਥੂ ਦਾ ਰੇਟ ਵੀ ਘਟ ਚੁੱਕਿਆ ਜੀ। ਬਾਥੂ ਦਾ ਰੇਟ ਹੈਗਾ ਜੀ 100 ਰੁਪਏ ਦਰਜਨ ਦਾ ਭਾਅ ਜੀ ਬਾਥੂ ਦਾ ਜੀ। ਹਾਂਜੀ ਦੋਸਤੋ, ਪੱਤ ਗੋਭੀ ਦਾ ਰੇਟ ਹੈਗਾ ਜੀ 20 ਤੋਂ ਲੈ ਕੇ 22 ਰੁਪਏ ਤੱਕ ਦਾ ਭਾਅ ਜੀ ਪੱਤ ਗੋਭੀ ਦਾ ਜੀ। ਬੰਦ ਲਿਫਾਫੇ ਦਾ ਭਾਅ ਜੀ ਪੱਤ ਗੋਭੀ ਦਾ ਜੀ। ਹਾਂਜੀ ਦੋਸਤੋ, ਜਾਲ ਵਾਲੇ ਕੱਦੂ ਦਾ ਰੇਟ ਹੈਗਾ ਜੀ, ਬੰਦ ਕਰੇਟਾਂ ਦਾ ਰੇਟ ਰਿਹਾ ਜੀ 15 ਤੋਂ ਲੈ ਕੇ 18 ਰੁਪਏ ਤੱਕ ਦਾ ਭਾਅ ਜੀ ਕੱਦੂ ਦਾ ਜੀ। ਪੂਰਾ ਵਧੀਆ ਕੁਆਲਿਟੀ ਦਾ ਕੱਦੂ ਹੈ ਇਹ, ਬਾਈ ਹੈਰੀ ਕੋਲੋਂ ਮਿਲ ਜੂਗਾ ਕੱਦੂ। ਤੇ ਆਪਾਂ ਭਿੰਡੀ ਵੀ ਦਿਖਾ ਦਿੰਦੇ ਆ, ਬਾਈ ਕੋਲੇ ਭਿੰਡੀ ਵੀ ਹੁੰਦੀ ਆ, ਪੂਰੀ ਵਧੀਆ ਫਰੈਸ਼ ਭਿੰਡੀ ਆਉਂਦੀ ਆ। ਤੇ ਭਿੰਡੀ ਦਾ ਰੇਟ ਹੈਗਾ, ਪੂਰੀ ਵਧੀਆ ਤਾਜ਼ੀ ਭਿੰਡੀ ਆ ਬਾਈ ਕੋਲੇ, ਤੇ ਭਿੰਡੀ ਦਾ ਰੇਟ ਹੈਗਾ 70 ਰੁਪਏ ਕਿਲੋ ਦਾ ਭਾਅ ਜੀ ਭਿੰਡੀ। ਹਾਂਜੀ ਦੋਸਤੋ, ਖੀਰੇ ਦਾ ਰੇਟ ਹੈਗਾ ਜਿਹੜਾ ਵਧੀਆ ਪੂਰਾ ਟੌਪ ਦਾ ਖੀਰਾ ਜੀ ਹੈਗਾ ਜੀ ਇਹ, 15 ਤੋਂ ਲੈ ਕੇ 16 ਰੁਪਏ ਤੱਕ ਦਾ ਭਾਅ ਜੀ ਖੀਰੇ ਦਾ ਜੀ, ਇਹ ਲੋਕਲ ਖੀਰੇ ਦਾ ਭਾਅ ਜੀ। ਹਾਂਜੀ ਦੋਸਤੋ, ਚਿੱਬੜਾਂ ਦਾ ਰੇਟ ਹੈਗਾ ਜੀ 30 ਰੁਪਏ ਕਿਲੋ ਦਾ ਭਾਅ ਜੀ ਚਿੱਬੜਾਂ ਦਾ ਜੀ। ਤੇ ਪੰਸੇਰੀ ਦੀ ਗੱਲ ਕਰੀਏ ਤਾਂ 150 ਰੁਪਏ ਦਾ ਭਾਅ ਜੀ ਪੰਸੇਰੀ ਦਾ ਜੀ। ਹਾਂਜੀ ਦੋਸਤੋ, ਆਪਾਂ ਮੂਲੀ ਬਾਰੇ ਵੀ ਆਪਾਂ ਗੱਲਬਾਤ ਕਰਦੇ ਹਾਂ ਵੀ ਮੂਲੀ ਦਾ ਕੀ ਭਾਅ ਚੱਲ ਰਿਹਾ ਜੀ। ਤੇ ਮੂਲੀ ਮੂਲੀ ਹੋਈ ਪਈ ਆ ਮੰਡੀ ਦੇ ਵਿੱਚ। ਆਪਾਂ ਗੱਲਬਾਤ ਕਰਦੇ ਹਾਂ ਵੀ ਮੂਲੀਆਂ ਦਾ ਕੀ ਭਾਅ ਚੱਲ ਰਿਹਾ ਜੀ। ਹੋਰ ਬਾਪੂ ਕਿਵੇਂ, ਠੀਕ ਆ?
ਬਹੁਤ ਅੱਛਾ ਜੀ।
ਵਧੀਆ, ਕਾਇਮ ਆ?
ਹਾਂ ਜੀ, ਕਾਇਮ ਹੈ।
ਤੇ ਮੂਲੀ ਦਾ ਕੀ ਰੇਟ ਲਾਤਾ ਜੀ? ਮੂਲੀ ਦਾ ਕੀ ਰੇਟ ਲਾਤਾ?
ਬਸ ਜਿਵੇਂ ਲੈ ਜੂ।
ਅੱਛਾ। ਹਾਂਜੀ ਦੋਸਤੋ, 5 ਤੋਂ ਲੈ ਕੇ 10 ਰੁਪਏ ਤੱਕ ਦਾ ਭਾਅ ਜੀ ਮੂਲੀ ਦਾ ਜੀ। ਪੂਰੀ ਵਧੀਆ ਟੌਪ ਦੀ ਮੂਲੀ ਆ ਜੀ, 5 ਤੋਂ ਲੈ ਕੇ 10 ਰੁਪਏ ਤੱਕ ਭਾਅ ਮਿਲ ਜੂਗਾ ਜੀ ਮੂਲੀ ਦਾ।
ਹਾਂਜੀ ਦੋਸਤੋ, ਦਾਣੇ ਵਾਲੇ ਚੌਲੇ ਦਾ ਜੀ ਮੋਟੀ ਫਲੀ ਹੈ ਜੇ ਕਿਸੇ ਨੇ ਵੀ ਲੈਣੀ ਹੈ ਜੀ, 150 ਰੁਪਏ ਪਨਸੇਰੀ ਦਾ ਭਾਅ ਜੀ ਦਾਣੇ ਵਾਲੇ ਚੌਲੇ ਦਾ। ਤੇ ਕਿਲੋ ਦੀ ਗੱਲ ਕਰੀਏ ਤਾਂ ਕਿਲੋ ਦਾ ਭਾਅ ਰਿਹਾ ਜੀ 30 ਰੁਪਏ ਕਿਲੋ ਦਾ ਭਾਅ ਜੀ ਦਾਣੇ ਵਾਲੇ ਚੌਲੇ ਦਾ। ਹਾਂਜੀ ਦੋਸਤੋ, ਹਰੇ ਮਟਰਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ 65 ਤੋਂ ਲੈ ਕੇ 70 ਰੁਪਏ ਤੱਕ ਦਾ ਭਾਅ ਜੀ ਹਰੇ ਮਟਰਾਂ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਅਦਰਕ ਦਾ ਭਾਅ ਹੈਗਾ ਜੀ, ਬੰਦ ਗੱਟੇ ਦਾ ਭਾਅ ਰਿਹਾ ਜੀ ਅਦਰਕ ਦਾ ਜੀ 60 ਤੋਂ ਲੈ ਕੇ 65 ਰੁਪਏ ਤੱਕ ਦਾ ਭਾਅ ਜੀ ਅਦਰਕ ਦਾ ਜੀ। ਹਾਂਜੀ ਦੋਸਤੋ, ਸਾਗ ਮੂਲਾਂ ਦਾ ਭਾਅ ਹੈਗਾ ਜੀ, ਬੰਦ ਕਰੇਟਾਂ ਦਾ ਰੇਟ ਰਿਹਾ ਜੀ 15 ਤੋਂ ਲੈ ਕੇ 18 ਰੁਪਏ ਤੱਕ ਦਾ ਭਾਅ ਜੀ ਸਾਗ ਮੂਲਾਂ ਦਾ ਜੀ। ਹਾਂਜੀ ਦੋਸਤੋ, ਗੋਭੀ ਦਾ ਭਾਅ ਹੋਰ ਤੇਜ਼ ਹੈ ਜੀ। ਗੋਭੀ ਦਾ ਭਾਅ ਹੋ ਗਿਆ ਜੀ 25 ਤੋਂ ਲੈ ਕੇ 30 ਰੁਪਏ ਕਿਲੋ ਤੱਕ ਦਾ ਭਾਅ ਹੋ ਗਿਆ ਜੀ ਮੰਡੀ ਦਾ ਗੋਭੀ ਦਾ ਰੇਟ ਜੀ। ਪੂਰੀ ਵਧੀਆ ਤਾਜ਼ੀ ਗੋਭੀ ਹੈ ਜੀ, ਫਰੈਸ਼ ਗੋਭੀ ਦਾ ਭਾਅ ਹੋ ਗਿਆ ਜੀ। ਹਾਂਜੀ ਦੋਸਤੋ, ਪਾਲਕ ਦਾ ਭਾਅ ਹੈਗਾ ਜੀ, ਦਰਜਨ ਦਾ ਭਾਅ ਰਿਹਾ ਜੀ 100 ਰੁਪਏ ਦਰਜਨ ਦਾ ਭਾਅ ਜੀ ਪਾਲਕ ਦਾ ਜੀ। ਹਾਂਜੀ ਦੋਸਤੋ, ਮੇਥਿਆਂ ਦਾ ਭਾਅ ਹੈਗਾ ਜੀ, ਵਧੀਆ ਮੇਥਿਆਂ ਦਾ ਭਾਅ ਹੈਗਾ ਜੀ 100 ਤੋਂ ਲੈ ਕੇ 150 ਰੁਪਏ ਤੱਕ ਦਾ ਭਾਅ ਜੀ ਮੇਥਿਆਂ ਦਾ ਜੀ। ਹਾਂਜੀ ਦੋਸਤੋ, ਸੂੰਗਰਿਆਂ ਦਾ ਭਾਅ ਜੀ ਥੋੜਾ ਜਿਹਾ ਤੇਜ਼ ਆ ਤੇ ਸੂੰਗਰਿਆਂ ਦਾ ਰੇਟ ਹੈਗਾ ਜੀ ਦਰਜਨ ਦਾ ਜੀ, ਗੁੱਟੀਆਂ ਦਾ ਰੇਟ ਹੈਗਾ ਜੀ ਦਰਜਨ ਦਾ 250 ਰੁਪਏ ਦਰਜਨ ਦਾ ਭਾਅ ਜੀ ਗੁੱਟੀਆਂ ਦਾ ਜੀ, ਸੂੰਗਰਿਆਂ ਦਾ। ਹਾਂਜੀ ਦੋਸਤੋ, ਚੱਪਣ ਕੱਦੂ ਦਾ ਰੇਟ ਹੈਗਾ ਜੀ 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ ਚੱਪਣ ਕੱਦੂ ਦਾ ਜੀ। ਹਾਂਜੀ ਦੋਸਤੋ, ਔਲਿਆਂ ਦਾ ਰੇਟ ਹੈਗਾ ਜੀ, ਜਿਹੜੇ ਬਰੀਕ ਔਲੇ ਹੁੰਦੇ ਨਾ ਜੀ, ਉਹ ਥੋੜੇ ਜਿਹੇ ਤੇਜ਼ ਹੁੰਦੇ ਆ ਤੇ ਬਰੀਕ ਔਲਿਆਂ ਦਾ ਰੇਟ ਹੈਗਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਔਲਿਆਂ ਦਾ ਜੀ। ਹਾਂਜੀ ਦੋਸਤੋ, ਜਿਹੜੇ ਮੋਟੇ ਔਲੇ ਆ ਤੇ ਮੋਟੇ ਔਲਿਆਂ ਦਾ ਰੇਟ ਘੱਟ ਆਉਂਦਾ ਜੀ ਤੇ ਮੋਟੇ ਔਲਿਆਂ ਦਾ ਰੇਟ ਹੈਗਾ ਜੀ 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ ਮੋਟੇ ਔਲਿਆਂ ਦਾ ਜੀ। ਹਾਂਜੀ ਦੋਸਤੋ, ਕੁੰਭਾਂ ਦਾ ਰੇਟ ਹੈਗਾ ਜੀ 150 ਰੁਪਏ ਕਿਲੋ ਦਾ ਭਾਅ ਜੀ ਕੁੰਭਾਂ ਦਾ ਜੀ ਇਹ। ਹੋਰ ਬਾਪੂ ਕੀ ਹਾਲ ਨੇ? ਠੀਕ ਆ? ਕਾਇਮ ਨੇ ਸਿਹਤਾਂ? ਤੇ ਬੈਂਗਣੀ ਦਾ ਕੀ ਰੇਟ ਚੱਲ ਪਿਆ ਛੋਟੀ ਦਾ?
ਛੋਟੀ ਬੈਂਗਣੀ ਹੈਗੀ ਆ, ਇਹ 100 ਰੁਪਏ ਚੱਲਦੀ ਆ।
ਹਾਂਜੀ ਦੋਸਤੋ, ਬੈਂਗਣੀ ਦਾ ਹੈਗਾ ਜੀ ਪਨਸੇਰੀ ਦਾ ਜੀ 100 ਰੁਪਏ ਪਨਸੇਰੀ ਦਾ ਭਾਅ ਜੀ ਬੈਂਗਣੀ ਦਾ ਜੀ। ਤੇ ਭੜਥਲੀ ਬੈਂਗਣੀ ਦਾ ਰੇਟ ਹੈਗਾ ਜੀ 150 ਰੁਪਏ ਪਨਸੇਰੀ ਦਾ ਭਾਅ ਜੀ ਬੈਂਗਣੀ ਦਾ ਜੀ, ਭੜਥਲੀ ਦਾ। ਦੋਸਤੋ, ਹਰੀ ਮਿਰਚ ਦਾ ਭਾਅ ਤੇਜ਼ ਹੋ ਗਏ ਨੇ ਜੀ। ਹਰੀ ਮਿਰਚ ਦਾ ਰੇਟ ਹੋ ਗਿਆ ਜੀ 65 ਰੁਪਏ ਕਿਲੋ ਦਾ ਭਾਅ ਜੀ ਹਰੀ ਮਿਰਚ ਦਾ ਜੀ। ਹਾਂਜੀ ਦੋਸਤੋ, ਸ਼ਿਮਲਾ ਮਿਰਚ ਦਾ ਰੇਟ ਵੀ ਤੇਜ਼ ਹੋ ਰਿਹਾ ਜੀ। ਸ਼ਿਮਲਾ ਮਿਰਚ ਦਾ ਰੇਟ ਹੋ ਗਿਆ ਜੀ 65 ਰੁਪਏ ਕਿਲੋ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ। ਦੋਸਤੋ, ਆਪਾਂ ਫਰੂਟ ਬਾਰੇ ਵੀ ਆਪਾਂ ਗੱਲਬਾਤ ਕਰਦੇ ਹਾਂ ਵੀ ਫਰੂਟ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਵੀ ਫਰੂਟ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ ਹੋਲਸੇਲ ਦਾ। ਹਾਂਜੀ ਦੋਸਤੋ, ਪਪੀਤੇ ਦਾ ਰੇਟ ਹੈਗਾ ਜੀ 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਪਪੀਤੇ ਦਾ ਜੀ। ਹਾਂਜੀ ਦੋਸਤੋ, ਜਿਹੜੇ ਵਧੀਆ ਕੇਨੂ ਨੇ ਜੀ, ਕੇਨੂਆਂ ਦਾ ਰੇਟ ਹੈਗਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਵਧੀਆ ਕੇਨੂਆਂ ਦਾ ਜੀ।
ਹਾਂਜੀ ਦੋਸਤੋ, ਸੀਏ ਸੇਬ ਆ ਜਿਹੜਾ ਜੀ, ਉਹ 10 ਕਿਲੋ ਦੀ ਪੈਕਿੰਗ ਆਉਂਦੀ ਆ। ਸੀਏ ਸੇਬ ਸਭ ਤੋਂ ਮਹਿੰਗਾ ਸੇਬ ਆ ਜੀ ਇਹ। 1000 ਸੀਏ ਦਾ ਸੇਬ ਦਾ ਭਾਅ ਹੈਗਾ ਜੀ 950 ਤੋਂ ਲੈ ਕੇ 1000 ਰੁਪਏ ਤੱਕ ਦਾ ਭਾਅ ਜੀ ਸੇਬ ਦਾ ਜੀ। ਹਾਂਜੀ ਦੋਸਤੋ, ਸੰਤਰਿਆਂ ਦਾ ਰੇਟ ਹੈਗਾ ਜੀ 70 ਤੋਂ ਲੈ ਕੇ 75 ਰੁਪਏ ਤੱਕ ਦਾ ਭਾਅ ਜੀ ਸੰਤਰਿਆਂ ਦਾ ਜੀ। ਇਹ ਵਧੀਆ ਸੰਤਰਿਆਂ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਅਮਰੂਦ ਦਾ ਭਾਅ ਹੈਗਾ ਜੀ 45 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ ਅਮਰੂਦ ਦਾ ਜੀ। ਹਾਂਜੀ ਦੋਸਤੋ, ਡਾਫਿੰਗ ਬਾਰੇ ਗੱਲਬਾਤ ਕਰੀਏ ਤਾਂ ਡਾਫਿੰਗ ਦਾ ਭਾਅ ਹੈਗਾ ਜੀ, 10 ਪੀਸਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ ਲਿਫਾਫਿਆਂ ਦਾ, 400 ਰੁਪਏ ਦਾ ਭਾਅ ਜੀ ਲਿਫਾਫੇ ਦਾ ਜੀ। ਇਹ ਬੰਗਲੌਰ ਵਾਲੇ ਨਾਰੀਅਲ ਦਾ ਭਾਅ ਜੀ, ਪਾਣੀ ਵਾਲੇ ਨਾਰੀਅਲ ਦਾ ਜੀ। ਹਾਂਜੀ ਦੋਸਤੋ, ਡਰੈਗਨ ਫਰੂਟ ਦਾ ਭਾਅ ਹੈਗਾ ਜੀ 50 ਤੋਂ ਲੈ ਕੇ 60 ਰੁਪਏ ਤੱਕ ਦਾ ਭਾਅ ਜੀ ਡਰੈਗਨ ਫਰੂਟ ਦਾ ਜੀ। ਹਾਂਜੀ ਦੋਸਤੋ, ਕੀਵੀ ਦਾ ਭਾਅ ਹੈਗਾ ਜੀ 80 ਤੋਂ ਲੈ ਕੇ 100 ਰੁਪਏ ਤੱਕ ਦਾ ਭਾਅ ਜੀ ਕੀਵੀ ਦਾ ਜੀ ਡੱਬੀ ਦਾ। ਹਾਂਜੀ ਦੋਸਤੋ, ਚੀਕੂਆਂ ਦਾ ਭਾਅ ਹੈਗਾ ਜੀ, ਬੰਦ ਡੱਬੇ ਦਾ ਭਾਅ ਹੈਗਾ ਜੀ 550 ਰੁਪਏ ਦਾ ਭਾਅ ਜੀ ਚੀਕੂਆਂ ਦਾ ਜੀ। ਹਾਂਜੀ ਦੋਸਤੋ, ਮੌਸਮੀ ਦਾ ਰੇਟ ਹੈਗਾ ਜੀ 350 ਤੋਂ ਲੈ ਕੇ 700 ਰੁਪਏ ਤੱਕ ਦਾ ਭਾਅ ਜੀ ਮੌਸਮੀ ਦਾ ਜੀ। 10 ਕਿਲੋ ਵਾਲੀ ਤੋਂ ਲੈ ਕੇ 20 ਕਿਲੋ ਵਾਲੀ ਤੱਕ ਦਾ ਭਾਅ ਜੀ ਮੌਸਮੀ ਦਾ। ਹਾਂਜੀ ਦੋਸਤੋ, ਪਾਈਨਐਪਲ ਦਾ ਭਾਅ ਹੈਗਾ ਜੀ, ਬੰਦ ਡੱਬੇ ਦਾ ਭਾਅ ਰਿਹਾ ਜੀ 30 ਰੁਪਏ ਕਿਲੋ ਦਾ ਭਾਅ ਜੀ ਪਾਈਨਐਪਲ ਦਾ ਜੀ। ਹਾਂਜੀ ਦੋਸਤੋ, ਅਨਾਰਾਂ ਦਾ ਭਾਅ ਹੈਗਾ ਜੀ, ਜਿਹੜਾ ਵਧੀਆ ਮੋਟੇ ਅਨਾਰ ਨੇ ਜੀ, ਵੱਡੇ ਅਨਾਰਾਂ ਦਾ ਭਾਅ ਹੈਗਾ ਜੀ 1700 ਤੋਂ ਲੈ ਕੇ 1800 ਰੁਪਏ ਤੱਕ ਦਾ ਭਾਅ ਜੀ। ਜਿਹੜੇ ਹਲਕੇ ਅਨਾਰ ਹੁੰਦੇ ਆ, ਥੋੜੇ ਜਿਹੇ ਛੋਟੇ ਸਾਈਜ਼ ਦੇ ਅਨਾਰ ਹੁੰਦੇ ਆ ਜੀ, ਉਹਦਾ ਰੇਟ ਹੈਗਾ ਬੰਦ ਡੱਬਿਆਂ ਦਾ ਜੀ 700 ਤੋਂ ਲੈ ਕੇ 800 ਰੁਪਏ ਤੱਕ ਦਾ ਭਾਅ ਜੀ ਅਨਾਰਾਂ ਦਾ ਜੀ। ਹਾਂਜੀ ਦੋਸਤੋ, ਕੇਲਿਆਂ ਦਾ ਭਾਅ ਹੈਗਾ ਜੀ, ਬੰਦ ਕਰੇਟਾਂ ਦਾ ਰੇਟ ਰਿਹਾ ਜੀ 25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਕੇਲਿਆਂ ਦਾ ਜੀ। ਜੀ ਦੋਸਤੋ, 5 ਨੰਬਰ ਤੇ ਸੇਬ ਮਿਲ ਜਾਣਗੇ ਜੇ ਕਿਸੇ ਨੂੰ ਘੱਟ ਰੇਟ ਤੇ ਚਾਹੀਦੇ ਆ। ਬੰਦ ਪੇਟੀਆਂ ਦਾ ਭਾਅ ਹੈਗਾ ਜੀ 600 ਤੋਂ ਲੈ ਕੇ 800 ਰੁਪਏ ਤੱਕ ਦਾ ਭਾਅ ਜੀ ਸੇਬ ਦਾ ਜੀ। ਤੇ ਵਧੀਆ ਸੇਬ ਵੀ ਦਿਖਾ ਦਿੰਦੇ ਆ, ਪੂਰਾ ਵਧੀਆ ਸੇਬ ਆ ਜੀ ਟੌਪ ਦਾ। 800 ਰੁਪਏ ਦਾ ਭਾਅ ਜੀ ਸੇਬ ਦਾ ਜੀ। ਪੂਰਾ ਵਧੀਆ ਕੁਆਲਿਟੀ ਦਾ ਸੇਬ ਆ ਜੀ ਇਹ, ਪੂਰਾ ਟਾਈਟ ਮਾਲ ਆ ਜੀ। 800 ਰੁਪਏ ਦਾ ਭਾਅ ਜੀ ਸੇਬ ਦਾ ਜੀ, ਪੂਰਾ ਵਧੀਆ ਕੁਆਲਿਟੀ ਦਾ ਸੇਬ ਆ ਜੀ ਇਹ। ਆਪਾਂ ਆਲੂ ਪਿਆਜ਼ ਬਾਰੇ ਵੀ ਆਪਾਂ ਗੱਲਬਾਤ ਕਰਦੇ ਵੀ ਆਲੂ ਤੇ ਪਿਆਜ਼ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਬਾਬੂ ਜੀ ਨਾਲ ਵੀ ਅੱਜ ਦਾ ਕੀ ਭਾਅ ਰਿਹਾ ਜੀ ਆਲੂ ਤੇ ਪਿਆਜ਼ ਦਾ ਜੀ। ਆਪਾਂ ਬਾਬੂ ਜੀ ਨਾਲ ਗੱਲਬਾਤ ਕਰਦੇ ਵੀ ਨਵੇਂ ਆਲੂ ਬਾਰੇ ਵੀ ਗੱਲਬਾਤ ਕਰਾਂਗੇ ਤੇ ਆਪਾਂ ਪੁਰਾਣੇ ਆਲੂ ਬਾਰੇ ਵੀ ਗੱਲਬਾਤ ਕਰਾਂਗੇ ਵੀ ਡਾਇਮੰਡ ਆਲੂ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ, ਹੋਲਸੇਲ ਦਾ ਰੇਟ ਜੀ। ਨਮਸਕਾਰ ਬਾਬੂ ਜੀ।
ਨਮਸਕਾਰ, ਨਮਸਕਾਰ।
ਹੋਰ ਠੀਕ ਹੋ ਜੀ? ਤੇ ਆ ਗਿਆ ਜੀ ਆਪਣੇ ਕੋਲ ਨਵਾਂ ਆਲੂ ਜੀ?
ਆਲੂ ਵਿਕੇ 700 ਰੁਪਏ, ਵਧੀਆ ਟੌਪ।
ਹਾਂਜੀ ਦੋਸਤੋ, ਵਧੀਆ ਟੌਪ ਦਾ ਆਲੂ ਆ ਜੀ, ਨਵਾਂ ਆਲੂ 700 ਰੁਪਏ ਦਾ ਭਾਅ ਰਹੇਗਾ ਜੀ ਆਲੂ ਜੀ। ਅੰਮ੍ਰਿਤਸਰ ਦਾ ਆਲੂ ਆ ਜੀ, ਪੂਰਾ ਵਧੀਆ ਕੁਆਲਿਟੀ ਦਾ ਆਲੂ ਆ ਜੀ। ਤੇ ਨਵੇਂ ਆਲੂ ਦਾ ਰੇਟ ਰਹੇਗਾ ਜੀ 700 ਰੁਪਏ ਦਾ ਭਾਅ ਰਹੇਗਾ ਜੀ ਨਵੇਂ ਆਲੂ ਦਾ ਜੀ। ਤੇ ਵੇਟ ਕਿੰਨਾ ਹੁੰਦਾ ਜੀ ਇਹਦੇ ਵਿੱਚ?
ਹਾਂਜੀ ਦੋਸਤੋ, 50 ਕਿਲੋ weight ਹੁੰਦਾ ਜੀ, 700 ਰੁਪਏ ਦਾ ਭਾਅ ਰਹਿ ਗਿਆ ਜੀ ਆਲੂ ਦਾ ਜੀ ਨਵੇਂ ਦਾ। ਤੇ ਪੁਰਾਣੇ ਆਲੂ ਦਾ ਕੀ ਰੇਟ ਚੱਲੀ ਜਾਂਦਾ ਬਾਬੂ ਜੀ?
ਪੁਰਾਣਾ ਵਿਕਿਆ 200 ਲੈ ਕੇ 400।
ਹਾਂਜੀ ਦੋਸਤੋ, ਪੁਰਾਣਾ ਆਲੂ ਦਾ ਰੇਟ ਰਿਹਾ ਜੀ 200 ਤੋਂ ਲੈ ਕੇ 400 ਰੁਪਏ ਤੱਕ ਦਾ ਭਾਅ ਰਿਹਾ ਜੀ ਡਾਇਮੰਡ ਆਲੂ ਦਾ ਜੀ। ਤੇ ਪੁਰਾਣਾ ਆਲੂ ਵੀ ਦਿਖਾ ਦਿੰਦਾ, ਪੂਰਾ ਵਧੀਆ ਕੁਆਲਿਟੀ ਦਾ ਆਲੂ ਆ ਜੀ ਇਹ।
ਨਵਾਂ ਆਲੂ।
200 ਤੋਂ ਲੈ ਕੇ 400 ਰੁਪਏ ਤੱਕ ਦਾ ਭਾਅ ਜੀ ਡਾਇਮੰਡ ਆਲੂ ਦਾ ਜੀ ਅੱਜ ਦਾ ਜੀ। ਇਹ ਪੁਰਾਣੇ ਆਲੂ ਦਾ ਭਾਅ ਜੀ। ਤੇ ਨਵੇਂ ਆਲੂ ਦਾ ਤੁਹਾਨੂੰ ਦੱਸ ਹੀ ਦਿੱਤਾ ਵੀ 700 ਰੁਪਏ ਦਾ ਭਾਅ ਰਿਹਾ ਜੀ ਨਵੇਂ ਆਲੂ ਦਾ। ਹਾਂਜੀ ਦੋਸਤੋ, ਆਪਾਂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਵੀ ਪਿਆਜ਼ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ, ਪਿਆਜ਼ ਦਾ ਕੀ ਭਾਅ ਰਿਹਾ ਜੀ ਪਿਆਜ਼ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਨਵੇਂ ਪਿਆਜ਼ ਦਾ ਰੇਟ ਘਟ ਚੁੱਕਾ ਜੀ। ਨਵੇਂ ਪਿਆਜ਼ ਦਾ ਭਾਅ ਰਹਿ ਗਿਆ ਜੀ 11 ਤੋਂ ਲੈ ਕੇ 12 ਰੁਪਏ ਤੱਕ ਦਾ ਭਾਅ ਰਹਿ ਗਿਆ ਜੀ ਨਵੇਂ ਪਿਆਜ਼ ਦਾ ਜੀ। ਪੂਰਾ ਵਧੀਆ ਕੁਆਲਿਟੀ ਦਾ ਪਿਆਜ਼ ਆ ਜੀ। ਹਾਂਜੀ ਦੋਸਤੋ, ਜਿਹੜਾ ਥੋੜਾ ਜਿਹਾ ਮੋਟਾ ਚਾਹੀਦਾ ਜੀ ਪਿਆਜ਼ ਜੀ, ਲਾਲ ਪਿਆਜ਼ ਜੀ, ਨਵਾਂ ਪਿਆਜ਼, ਇਹ ਹੈਗਾ ਜੀ 12 ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ। ਹਾਂਜੀ ਦੋਸਤੋ, ਨਾਸਕ ਦੇ ਪਿਆਜ਼ ਦਾ ਵੀ ਰੇਟ ਘਟ ਚੁੱਕਿਆ ਜੀ। ਨਾਸਕ ਦੇ ਪਿਆਜ਼ ਦਾ ਰਹਿ ਗਿਆ ਜੀ 13 ਤੋਂ ਲੈ ਕੇ 14 ਰੁਪਏ ਤੱਕ ਦਾ ਭਾਅ ਰਹਿ ਗਿਆ ਜੀ ਨਾਸਕ ਦੇ ਪਿਆਜ਼ ਦਾ ਜੀ। ਹਾਂਜੀ ਦੋਸਤੋ, ਲਸਣ ਦਾ ਭਾਅ ਹੈਗਾ ਜੀ, ਬੰਦ ਗੱਟਿਆਂ ਦਾ ਰੇਟ ਰਿਹਾ ਜੀ 50 ਤੋਂ ਲੈ ਕੇ 65 ਰੁਪਏ ਤੱਕ ਦਾ ਭਾਅ ਜੀ ਲਸਣ ਦਾ ਜੀ।